ਇੱਕ ਮਿੰਟ, ਤੁਸੀਂ ਰਸਤਾ ਘੇਰਿਆ ਮੇਰਾ ਆ ਕੇ। ਲੀਡਰ ਮੈਂ ਵੀ ਆ, ਮੈਂ ਵੀ ਮੁੱਦਿਆਂ ਤੇ ਬੋਲਦਾ, ਪਰ ਮੁੱਦਾ ਇਹ ਨਹੀਂ ਹੁੰਦਾ। ਔਰ ਮੇਰੀ ਗੱਲ, ਤੈਨੂੰ ਰਾਜਨੀਤੀ ਗੱਲ ਕਰਨੀ ਨਹੀਂ ਆਉਂਦੀ, ਇਹਨੂੰ ਰਾਜਨੀਤੀ ਨਹੀਂ ਕਰਨੀ ਆਉਂਦੀ।
ਬਹੁਤ ਤਮੀਜ਼ ਨਾਲ ਗੱਲ ਕਰ ਰਿਹਾ।
ਠੀਕ ਆ, ਆਹ ਗੱਲ ਸਹੀ ਨਹੀਂ ਨਾ, ਰਸਤੇ 'ਚ ਜਾ ਕੇ ਖੜਨਾ।
ਤੁਸੀਂ ਜਦੋਂ ਗੱਲ ਪੂਰੀ ਕਰ ਲਈ, ਉਦੋਂ ਦੱਸ ਦਿਓ। ਮੈਂ ਮਿੰਟ 2 ਲੈਣੇ।
ਇਹ ਬਿਲਕੁਲ ਹੀ ਗਲਤ ਹੈ।
ਮਿੰਟ 2 ਲੈਣੇ ਆ।
ਮੈਂ ਤੈਨੂੰ ਜਵਾਬ ਦੇਵਾਂ, ਹੁੰਦਾ ਕੌਣ ਆ? ਹਲਕਾ ਇੰਚਾਰਜ।
ਨਹੀਂ, ਨਹੀਂ, ਹੁੰਦਾ ਕੌਣ?
ਨਹੀਂ, ਆਮ ਪਬਲਿਕ, ਆਮ ਪਬਲਿਕ ਪਬਲਿਕ ਨੇ ਭੇਜਿਆ ਹੈ।
ਪਬਲਿਕ ਨੂੰ ਜਵਾਬ। ਮੈਂ ਪਬਲਿਕ
ਕੋਈ ਆ ਕੀ
ਮੈਂ ਪਬਲਿਕ
ਇਹ ਪਬਲਿਕ ਦੇ ਥਰੂ ਹੈ।
ਮੈਂ ਪਬਲਿਕ ਆ ਡਰਾਮੇ ਕਾਂਗਰਸੀਓ ਬੰਦ ਕਰੋ।
ਓਹੋ, ਕਾਹਦੇ ਡਰਾਮੇ ਤਾਂ
ਤੁਸੀਂ ਕਰਿਆ ਕੀ ਹੈ?
ਤੁਸੀਂ ਅੱਜ ਤੋਂ ਪਹਿਲਾਂ ਕਿੱਥੇ ਗਏ ਸੀ? ਅੱਜ ਤੋਂ ਪਹਿਲਾਂ ਕਿੱਥੇ ਗਏ ਸੀ? ਅੱਜ ਤੁਹਾਨੂੰ ਡਰਾਮੇ ਦਿਸਣ ਲੱਗ ਗਏ।
ਰੌਲਾ ਨਾ ਪਾਓ ਯਾਰ, ਇਹਨੂੰ ਰੌਲਾ ਨਾ ਪਾਓ।
ਅੱਜ ਤੋਂ ਪਹਿਲਾਂ ਕਿੱਥੇ ਗਏ ਸੀ? ਅੱਜ ਤੁਹਾਨੂੰ ਡਰਾਮੇ ਦਿਸਣ ਲੱਗ ਗਏ ਤੇ ਕਾਂਗਰਸ।
ਵੀਡੀਓ ਬਣਾਓ।
ਮੈਂ ਤਾਂ ਤੁਰ ਕੇ ਆਇਆ।
ਵਾਇਰਲ ਕਰੋ, ਕੋਈ ਇਸ਼ੂ ਨਹੀਂ। ਮੰਡੀ ਵਾਲੇ ਜਿੰਨੇ ਸਾਥੀ ਖੜੇ ਆ, ਹੋਰ ਨੇੜੇ ਆ ਕੇ ਗੱਲ ਸੁਣ ਲਓ। ਅੱਜ ਤੁਹਾਨੂੰ ਦੱਸਣਾ ਚਾਹੁੰਦਾ ਮੈਂ, ਹੈਂ? ਅਕਾਲੀ ਦਲ ਦੀ ਦੂਸਰੀ ਵਾਰ ਸਰਕਾਰ ਬਣੀ ਸੀ। ਮੇਰਾ ਮੋਬਾਈਲ ਤੇਰੇ ਕੋਲ। ਜਦੋਂ ਦੂਸਰੀ ਵਾਰ ਸਰਕਾਰ ਬਣੀ, ਉਹਦੇ ਵਿੱਚ ਐਗਜ਼ੈਕਟ ਅਮਾਉਂਟ ਨਹੀਂ ਪਤਾ ਮੈਨੂੰ, 11-10 ਕਰੋੜ ਦੇ ਲਗਭਗ ਪੈਸੇ ਪੂਰੇ ਬਠਿੰਡੇ ਜ਼ਿਲ੍ਹੇ ਨੂੰ ਆਏ ਸੀਗੇ, ਪੂਰੇ ਬਠਿੰਡੇ ਜ਼ਿਲ੍ਹੇ ਨੂੰ। ਜਨਮੇਜਾ ਸੇਖੋਂ ਉਦੋਂ ਇੱਥੇ ਮੰਤਰੀ ਹੁੰਦਾ ਸੀਗਾ। ਕੁੱਲ ਇੱਕ ਜ਼ਿਲ੍ਹੇ ਨੂੰ 11 ਕਰੋੜ ਦੇ ਲਗਭਗ ਪੈਸੇ, ਘੱਟ ਵੱਧ ਹੋ ਸਕਦੀ ਆ ਅਮਾਉਂਟ, ਜਿਹਦੇ ਵਿੱਚ ਛੇ ਕਮੇਟੀਆਂ ਸੀ। ਇੱਕ ਗੋਨੇ ਵਾਲੇ ਨੂੰ, ਇੱਕ ਆਏ ਸੀ ਪੈਸੇ ਉਹ ਗੋਨੇ ਵਾਲੇ ਨੂੰ, ਤੇ ਇੱਕ ਆਏ ਸੀ ਭੁੱਚੋ ਮੰਡੀ ਨੂੰ, ਇੱਕ ਆਏ ਸੀ ਕੋਟ ਸ਼ਮੀਰ ਨੂੰ, ਇੱਕ ਆਏ ਸੀ ਰਾਮੇ ਨੂੰ, ਇੱਕ ਆਏ ਸੀ ਤਲਵੰਡੀ ਨੂੰ, ਤੇ ਛੇਵਾਂ ਸਾਡਾ ਹਲਕਾ ਸੀ ਮੌੜ, ਮੌੜ ਮੰਡੀ ਬਲਾ ਜਿਹੜੀ ਆਪਣੀ ਸੰਮਤੀ ਹੈ ਇਹ। ਕੁੱਲ ਕਿੰਨੇ ਪੈਸੇ ਆਏ? 11 ਕਰੋੜ ਦੇ ਲਗਭਗ। ਤੇ ਉਹਦੇ ਵਿੱਚੋਂ ਇੱਥੇ ਮੰਤਰੀ ਹੁੰਦਾ ਜਨਮੇਜਾ ਸੇਖੋਂ, ਕਿੰਨੇ ਪੈਸੇ ਲੈ ਕੇ ਆਇਆ? ਕਿੰਨੇ ਪੈਸੇ? 4 ਕਰੋੜ ਤੋਂ ਵੀ ਘੱਟ ਅਪਰੋਕਸੀਮੇਟਲੀ ਸੀਵਰੇਜ ਵਾਸਤੇ ਪਾਣੀ ਦੇ ਆਏ ਸੀ। ਜਿਹੜਾ ਸੀਵਰੇਜ ਪਿਆ ਸੀ, ਉਹ ਚੜ੍ਹਦੇ ਵਾਲੇ ਪਾਸੇ ਨੂੰ ਪਿਆ ਸੀ। ਇੱਕ ਕੰਪਨੀ, ਵੱਡੀ ਕੰਪਨੀ, ਜਿਹਦੀ ਸ਼ਾਇਦ ਕਿਸੇ ਵੱਡੇ ਸ਼ਹਿਰ ਦੀ, ਕਿਸੇ ਸਟੇਟ ਦੀ ਕੰਪਨੀ ਦੇ ਵਿੱਚ ਨੇ ਉੱਥੇ ਆ ਕੇ ਟੈਂਡਰ ਕਾਲ ਕੀਤੇ, ਟੈਂਡਰ ਨਿਕਲੇ ਤੇ ਉਹਨੇ ਵੰਡ ਕੇ ਆਪਦੇ ਵਰਕਰਾਂ ਨੂੰ ਦੇਤੀ। ਮੈਂ ਬਾਈ ਨਾਮ ਕਹਿਣਾ, ਆਪਦੇ ਵਰਕਰਾਂ ਨੂੰ। ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹਨਾਂ ਨੇ ਲਿਆ ਕੇ ਸੀਮਿੰਟ ਦੀਆਂ ਪਾਈਪਾਂ ਧਰੀਆਂ, ਥਾਂ ਥਾਂ ਕਰਕੇ ਧਰਤੀਆਂ। ਉਹ ਸੀਮਿੰਟ ਦੀਆਂ ਪਾਈਪਾਂ ਕਿਸੇ ਨੇ ਭੀਖੀ ਤੋਂ ਚੱਕ ਕੇ ਲਿਆਂਦੀਆਂ ਸਸਤੀਆਂ, ਕਿਸੇ ਮਾਨਸਾ ਤੋਂ, ਕਿਸੇ ਨੇ ਚੱਕ ਕੇ ਲਿਆਂਦੀਆਂ ਉੱਥੋਂ, ਕਿਸੇ ਨੇ ਚੱਕ ਕੇ ਲਿਆਂਦੀਆਂ। ਹੁਣ ਤੂੰ ਉੱਤੇ ਖੜ ਜਾ, ਤੇ ਮੈਂ ਬੋਲਦਾ। ਇੱਕ ਮਿੰਟ ਨਾ, ਹੁਣ ਇਹ ਸਟੇਜ ਮੇਰੀ ਹੈ, ਮੈਂ ਥੱਲੇ ਖੜ ਕੇ ਤੂੰ ਬੋਲ।
ਨਹੀਂ, ਨਹੀਂ।
ਇੱਕ ਮਿੰਟ।
ਤੂੰ ਮੈਨੂੰ ਘੇਰਿਆ ਨਾ, ਮੈਨੂੰ ਜਵਾਬ ਦੇ ਕੇ ਜਾਈਂ ਗੱਲਾਂ ਦਾ।
ਮੈਂ ਕਿਹਨੂੰ ਘੇਰਿਆ?
ਐਮਐਲਏ ਸਾਹਿਬ, ਇੱਕ ਮਿੰਟ ਸਾਡੀ ਰਿਕੁਐਸਟ ਗੱਲ ਸੁਣ ਲਓ, ਤੁਹਾਡਾ ਅਸੀਂ ਭਾਸ਼ਣ ਨਹੀਂ ਸੁਣਨਾ।
ਮੇਰੀ ਗੱਲ ਸੁਣ, ਬ੍ਰਦਰ, ਮੇਰਾ ਗੱਲ ਨਹੀਂ ਕਰਨੀ ਜ਼ਿਆਦਾ, ਮੈਂ ਦੱਸਦਾ ਇੱਕ ਮਿੰਟ। ਕੁੱਲ ਪੈਸੇ ਆਏ 10 ਕਰੋੜ।
ਹੈਲੋ, ਅਸੀਂ ਖਿਲਾਫ ਆ ਪੂਰੇ।
ਦੁਨੀਆ ਦੇ ਇੱਥੇ।
ਹਾਂ, ਤੁਸੀਂ ਕੈਂਪ ਵਾਲਾ ਮੌੜ ਮੰਡੀ 'ਚ।
ਇੱਕ ਮਿੰਟ, ਇੱਕ ਮਿੰਟ ਐਮਐਲਏ ਸਾਹਿਬ, ਸਾਡੀ ਬੇਨਤੀ ਆ, ਸਾਡੇ ਦੁੱਖ ਵੀ ਸੁਣੋ
ਬੋਲ ਲੈਣ ਦਿਓ, ਕੋਈ ਨਹੀਂ, ਬੋਲ ਲੈਣ ਦਿਓ।
ਉਹ ਬ੍ਰਦਰ,
ਤੁਸੀਂ ਆਪਦੇ
ਦੁੱਖ ਲੈਣੇ ਰੱਖੋਗੇ
ਮੈਂ
ਪਹਿਲਾਂ ਸਾਡੀ ਸੁਣੋ ਜੀ।
ਚਲ ਅਸੀਂ ਪਟੀਸ਼ਨ ਕਰਦੇ ਹਾਂ ਹਾਈ ਕੋਰਟ 'ਚ, ਸਾਨੂੰ ਪੁੱਛਦਾ ਤੁਸੀਂ ਕੌਣ ਹੋ?
ਸਾਡੇ ਦੁੱਖ ਸੁਣੋ, ਤੁਸੀਂ ਇੱਥੇ ਖੜੇ ਹੋ ਸਾਡੇ ਦੁੱਖ ਸੁਣੋ।
ਇਹ ਕੰਮ ਰੋਕ ਰਹੇ ਆ ਜੀ, ਸੀਵਰੇਜ ਦਾ ਕੰਮ ਰੋਕ ਰਹੇ ਆ।
ਕਾਹਦੇ ਨਾਲ? ਤੇ ਤੁਸੀਂ ਚਲਾਤਾ?
ਇੱਕ ਪਾਸੇ ਰਾਜਾ ਵੜਿੰਗ ਨੇ ਪਟੀਸ਼ਨ ਪਾ ਰੱਖੀ ਆ, ਇੱਕ ਪਾਸੇ ਇਹਨੇ ਆ।
ਤੁਸੀਂ ਚਲਾਤਾ? ਜੋ ਜੋ ਬੋਲ ਰਹੇ ਹੋ ਲਾਈਵ ਚੱਲ ਰਿਹਾ। ਰਾਜੇ ਵੜਿੰਗ ਨੇ ਗਿੱਦੜਬਾਹੇ ਦੀ ਪਾਈ ਹੈ, ਮੌੜ ਦੀ ਨਹੀਂ ਪਾਈ।
ਇੱਕ ਹਫ਼ਤੇ ਦੇ ਵਿੱਚ ਤੁਹਾਡੇ ਸੀਵਰੇਜ ਜੁੜ ਗਿਆ, ਸ਼ੁਰੂ ਹੋਣ ਜਾ ਰਿਹਾ। 23 ਕਰੋੜ 91 ਲੱਖ ਦੀਆਂ ਕੰਧਾਂ ਪਈਆਂ ਨੇ।
ਅੱਜ ਰੱਖੜੀ ਦਾ ਤਿਉਹਾਰ ਆ, ਉੱਥੇ ਪਾਣੀ ਖੜਾ ਗੋਡੇ ਗੋਡੇ। ਅਸੀਂ 5 ਵਜੇ, ਸੁਣੋ, ਅਸੀਂ ਇੱਕ ਮਿੰਟ, ਇੱਕ ਮਿੰਟ ਯਾਰ, ਐ ਨਹੀਂ ਸੁਣੋ ਯਾਰ, ਇੱਕ ਮਿੰਟ ਸੁਣੋ, ਚੁੱਪ ਕਰੋ ਯਾਰ, ਚੁੱਪ ਕਰੋ, ਚੁੱਪ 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 ਚੁੱਪ, 2 ਮਿੰਟ ਯਾਰ, 2 ਮਿੰਟ, 2 ਮਿੰਟ, 2 ਮਿੰਟ, 2 ਮਿੰਟ, 2 ਮਿੰਟ।
ਇਹ ਪਾਣੀ ਕਿੱਥੇ ਖੜਾ? ਪਾਣੀ ਕਿੱਥੇ ਖੜਾ? ਪਾਣੀ ਕਿੱਥੇ ਖੜਾ ਹੈ? ਪਿਛਲੇ 25 ਸਾਲਾਂ ਤੋਂ ਪਾਣੀ ਖੜਦਾ ਆ ਰਿਹਾ। ਕਾਂਗਰਸ ਸਰਕਾਰ ਵੀ ਰਹੀ, ਆਮ ਸਰਕਾਰ ਵੀ ਰਹੀ।
ਇੱਥੇ ਗਲਤ ਹੋ ਜੀ, ਇੱਥੇ ਗਲਤ ਹੋ ਤੁਸੀਂ।
ਜੇ ਆਪਾਂ ਰੌਲਾ ਪਾਈ ਜਾਣਾ ਹੈ।
ਪਿਛਲੇ 25 ਸਾਲਾਂ ਤੋਂ ਪਾਣੀ ਨਹੀਂ ਖੜਿਆ, ਇੱਥੇ ਗਲਤ ਹੋ,
ਯਾਰ, 2 ਮਿੰਟ ਦਿਓ ਯਾਰ, 2 ਮਿੰਟ ਦਿਓ।
ਮੇਰੀ ਗੱਲ ਸੁਣੋ, ਮੇਰੀ ਗੱਲ ਪੂਰੀ ਹੋਣ ਦਿਓ।
ਇੱਥੇ ਗਲਤ ਹੋ ਤੁਸੀਂ।
ਜੇ ਮੇਰੀ ਗੱਲ ਪੂਰੀ ਹੋ, ਇੱਕ ਮਿੰਟ, ਇੱਕ ਮਿੰਟ, ਇੱਕ ਗੱਲ ਹੁਣ ਮੈਨੂੰ ਗੱਲ ਪੂਰੀ,
ਯਾਰ, ਇੱਕ ਮਿੰਟ ਦਿਓ। ਫਿਰ ਉਹੀ ਤਾਂ ਮੈਂ ਕਹਿ ਰਿਹਾ, ਉਹੀ ਤਾਂ ਕਹਿ ਰਿਹਾ ਮੈਂ, ਕਾਂਗਰਸ ਦਾ ਤਾਂ ਰੌਲਾ ਨਹੀਂ ਕੋਈ ਇੱਥੇ, ਕਾਂਗਰਸ ਦਾ ਕੀ ਰੌਲਾ ਇੱਥੇ? ਮੇਰੀ ਬੇਨਤੀ ਸੁਣੋ, ਇੱਕ ਮਿੰਟ, ਇੱਕ ਮਿੰਟ, ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਯਾਰ ਬੋਲ ਐਮਐਲਏ ਸਾਹਿਬ, ਤੁਸੀਂ ਬੋਲੇ।
ਮੈਂ 50 ਕਰੋੜ ਰੁਪਈਆ ਮੰਡੀ ਨੂੰ ਲੈ ਕੇ ਆਇਆ, 50 ਕਰੋੜ
ਜੇਲ੍ਹ ਚ ਪਾਲਿਆ।
ਮੈਂ ਪੈਸਾ
ਮੇਰੀ ਬੇਨਤੀ, ਇੱਕ ਮਿੰਟ ਯਾਰ।
ਪਰਲੇ ਪਾਸੇ ਬਣਾ, ਉੱਪਰੋਂ ਬਣਾ, ਜਿੱਥੇ ਮੈਂ ਬਣਾਉਣਾ ਫਾਈਨਲ, ਉੱਪਰੋਂ ਬਣਾ ਜਿਹੜਾ ਹੋਊ
ਪਿਛਲੇ 35 ਸਾਲਾਂ ਤੋਂ ਮੰਡੀ ਦੀ ਹਾਲਤ ਮਾੜੀ ਆ।
ਹਾਈ ਕੋਰਟ ਹਾਈ ਕੋਰਟ ਦੇ ਵਿੱਚ
ਸ਼ੂਟਿੰਗ ਕਰ। ਇਧਰੋਂ ਬਣਾ, ਉੱਪਰੋਂ।
ਕੰਮ ਰੋਕ ਰਹੇ ਆ, ਇਹ ਕੰਮ ਰੋਕ ਰਹੇ ਆ।
ਯਾਰ, ਹਾਈ ਕੋਰਟ, ਸੁਣੋ ਮੇਰੀ ਗੱਲ।
ਦੇਖੋ, ਇਹ ਪਟੀਸ਼ਨ ਪਾ ਕੇ ਕੰਮ ਰੋਕ ਰਹੇ ਆ,
ਯਾਰ, ਇੱਕ ਮਿੰਟ ਯਾਰ,
ਇਹ ਕੰਮ ਰੋਕ ਰਹੇ ਆ, ਦੇਖ ਲਓ।
ਹਾਈ ਕੋਰਟ ਦੇ ਵਿੱਚ, ਯਾਰ ਮੇਰੀ ਗੱਲ ਸੁਣੋ, ਮੈਂ ਜੰਮੇ ਲੀਡਰ ਹਾਂ, ਮੈਂ ਦੱਸਾਂ, ਹਾਂ, ਇੱਕ ਮਿੰਟ ਯਾਰ, ਇੱਕ ਮਿੰਟ, ਓਏ ਇੱਕ ਮਿੰਟ, ਓਏ ਮੈਨੂੰ ਕਿਹਾ, ਇੱਕ ਮਿੰਟ, ਮੈਨੂੰ, ਓਏ ਇੱਕ ਮਿੰਟ ਯਾਰ, ਇੱਕ ਮਿੰਟ, ਮੈਨੂੰ ਕਿਹਾ ਵੀ ਤੇਰੇ ਯਾਰ, ਇੱਕ ਮਿੰਟ, ਮੈਨੂੰ
ਗੱਲ ਕਰ ਰਹੇ
ਇੱਕ ਮੇਰੀ ਗੱਲ ਸੁਣੋ, ਇੱਕ ਮੇਰੀ ਗੱਲ ਪੂਰੀ ਹੋਣ ਦੇ।
ਬੋਲਣ ਦਿਓ, ਉਹ ਬੋਲਣ ਦਿਓ ਜੀ। ਤਾਂ ਹੋਈ ਨਹੀਂ ਗੱਲ ਤਾਂ ਪੂਰੀ, ਗੱਲ ਤਾਂ ਪੂਰੀ ਹੋਈ ਨਹੀਂ।
ਹੋਈ ਨਹੀਂ ਪੂਰੀ, ਗੱਲ ਪੂਰੀ ਹੋਣ ਦੇ। ਇਹ ਥੋੜੀ ਯਾਰ ਤੂੰ ਗੁੱਸਾ ਕਰ।
ਇੱਕ ਮਿੰਟ ਸਰ, ਮੇਰੀ ਗੱਲ ਸੁਣੋ, ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾਇਓ ਤੁਸੀਂ, ਲੈਕਚਰ ਨਹੀਂ ਕਰਨਾ।
ਮੈਨੂੰ ਗੱਲ ਪੂਰੀ ਕਰਨ ਦੇ ਇੱਕ ਮਿੰਟ। ਮੇਰੀ ਗੱਲ ਸੁਣੋ,
ਯਾਰ, ਗੱਲ ਕਿਸੇ ਨੂੰ ਰੱਖਣ
ਮੇਰੀ ਗੱਲ ਸੁਣ ਯਾਰ, ਮੇਰੀ ਗੱਡੀ ਨੂੰ ਘੇਰਨ ਵਾਲਾ ਇਹ ਮੈਂ ਕੌਣ ਹੈ?
ਕੋਈ ਆਏ ਨਹੀਂ ਜੀ, ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ, ਕੋਈ ਆਏ ਨਹੀਂ ਇਹਨਾਂ ਨੇ ਗੱਡੀ ਮੂਹਰੇ। ਯਾਰ, ਇੰਨੇ ਲੋਕ ਖੜੇ ਆ, ਅਸੀਂ ਤਾਂ ਆਪਦੇ ਧਰਨੇ ਤੇ ਭਾਈ ਜੀ, ਅਸੀਂ ਆਪਦੇ ਧਰਨੇ ਤੇ।
ਮੈਂ ਇਕੱਲੀ ਮੈਂ ਇੱਕ ਇੱਕ ਗੱਲ ਦਾ ਜਵਾਬ ਦੇ ਹੈਗਾ ਔਰ ਮੈਂ ਇੱਕ ਮਿੰਟ ਬ੍ਰਦਰ,
ਫਿਰ ਉਹੀ ਗੱਲ ਲੜਦੇ ਨਹੀਂ ਹੈਗੇ।
ਕੋਈ ਨਹੀਂ
ਰੱਬ ਦੇ ਮੈਂ ਇੱਕ ਹੀ ਗੱਲ ਦੱਸੂਗਾ, ਪਹਿਲੀ ਵਾਰ ਸਭ ਤੋਂ ਵੱਧ ਆਜ਼ਾਦੀ ਤੋਂ ਬਾਅਦ ਪੈਸੇ ਮੌੜ ਮੰਡੀ ਨੂੰ ਆਏ ਆ।
ਤੁਸੀਂ ਸਾਡੀ ਸੁਣੋ। ਕੁਝ ਨਹੀਂ ਆਇਆ।
ਇਹ ਹਿਸਾਬ ਕਰੂੰਗਾ ਮੈਂ, ਵੋਟਾਂ 'ਚ ਮੰਗਣਾ ਹੁੰਦਾ, ਤੁਸੀਂ ਆਪ ਬੋਲੋਗੇ ਮੂੰਹੋਂ ਵੀ ਆਹ ਕੰਮ ਹੋਇਆ, ਆਹ ਕੰਮ ਹੋਇਆ, ਆਹ ਕੰਮ ਹੋਇਆ, ਤੇ ਕੰਮ ਹੋ ਰਹੇ ਨੇ।
ਤੁਸੀਂ ਆਓ ਤਾਂ
ਅੱਜ ਤੱਕ ਕਾਂਗਰਸ ਨੇ ਕੀ ਕੀਤਾ? ਤੁਸੀਂ ਕੀ ਕੀਤਾ? ਤੁਸੀਂ ਕੀ ਕੀਤਾ? ਤੁਸੀਂ ਕੀ ਕੀਤਾ? ਟੋਏ ਪੱਟੇ ਉੱਥੇ? ਤੁਸੀਂ ਕੀ ਕੀਤਾ? ਟੋਏ ਪੱਟੇ ਟੋਏ। ਚਲੋ ਟੋਏ ਦਿਖਾ ਕੇ ਲਿਆਵਾਂ। ਜਿਹੜਾ ਤੁਸੀਂ ਟੋਏ ਪੱਟੇ ਆ ਕਾਂਗਰਸ ਵਾਲਿਆਂ ਨੇ, ਚਲੋ ਉੱਥੇ ਗੱਲ ਕਰੀਏ। ਤੁਸੀਂ ਲੀਡਰੀ ਚਮਕਾਉਣੇ ਆ, ਜਿਹੜੇ ਕਾਂਗਰਸ ਵਾਲਿਆਂ ਨੇ ਟੋਏ ਪੱਟੇ ਆ, ਚਲੋ ਟੋਏ ਦਿਖਾ ਕੇ ਲਿਆਵਾਂ। ਉਹਦੇ ਹਾਲਾਤ ਕੀ ਆ? ਕਾਂਗਰਸ ਵਾਲਿਆਂ ਤੁਸੀਂ ਭਰਤੇ ਟੋਏ, ਫਿਰ ਕਾਂਗਰਸ ਵਾਲਿਆਂ ਤੁਸੀਂ ਭਰਤੇ ਟੋਏ।
ਨਾਲ ਤੁਰ ਪਓ, ਤੁਸੀਂ ਨਾਲ ਹੀ ਤੁਰਨੇ ਹੀ ਆ।
ਕਹਿੰਦਾ ਮੈਂ ਪੈਸੇ ਲੈ ਆਇਆ ਥਾਣਾ ਦਾ ਪਾਣੀ ਖੜਾਗਾ।
ਦੇਖ ਲਓ, ਤੁਰ ਕੇ ਵੇਖੋ ਨਾਲ।
ਪੰਜਾਬ ਸਰਕਾਰ ਦਾ ਟੋਇਆ ਮੰਡੀ ਚੱਕਦਾ
ਸਾਡੇ ਨਾਲ ਤੁਰੇ ਹੋ।
ਸਿਆਸਤ ਨਹੀਂ ਹੁੰਦਾ, ਸਿਆਸਤ ਨਹੀਂ ਹੁੰਦਾ। ਮੈਂ ਕੰਮ ਗਣਾਉਂਗਾ ਕੱਲਾ ਕੱਲਾ। ਆ ਸੁਣੋ, ਆ ਸੁਣੋ, ਆ ਸੁਣੋ। 4 ਕਰੋੜ 62 ਲੱਖ ਰੁਪਇਆ ਉਹਦੇ ਟੈਂਡਰ ਹੋ ਗਏ ਗਲੀਆਂ ਦੇ, ਸੜਕਾਂ ਦੇ।
ਮੁਰਦਾਬਾਦ।
ਆਹ ਟੈਂਡਰ ਹੋ ਗਏ ਨਾ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਾਡੇ ਹਾਲਾਤ ਦੇਖੋ ਲੱਗੇ ਜੀ, 300 ਰੁਪਏ ਬੱਚਾ ਚੱਲਦਾ, 300 ਰੁਪਿਆ, 300 ਰੁਪਿਆ ਕਿਰਾਇਆ ਚੱਲ ਰਿਹਾ ਜੀ। ਕਿੱਥੇ ਲੱਗੇ ਪਏ ਆ? ਧੱਕੇ ਨਾਲ ਬੋਲੋ ਐ ਪੰਜ ਜਾ ਕੇ ਦੇਖੋ, ਤੁਸੀਂ ਸਾਨੂੰ ਦੋ ਵਾਰ ਮੋੜਤਾ, ਇਹ ਸਾਨੂੰ ਕਹਿੰਦੇ ਪਰਚਾ ਦੇਣਾ ਰੋਡ ਤੇ।
ਐਮਐਲਏ ਮੋੜ ਮੁਰਦਾਬਾਦ! ਐਮਐਲਏ ਮੋੜ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ!
ਜੇ ਗੱਲ ਸੁਣੋ, ਮੈਨੂੰ ਗੱਲ ਕਰਨ ਦਿਓ, ਗੱਲ ਕਰਨ ਦਿਓ ਨਾ।
ਗੱਲ ਸਰ ਤੁਹਾਡੀ
ਪਿਛਲੇ 35 ਸਾਲਾਂ ਤੋਂ ਇਹ ਹਾਲ ਆ।
ਤੇ ਹੁਣ ਕੀ ਲਾਦੇ ਇੱਥੋਂ?
ਕਿਹੜੇ ਅੱਜ ਤੱਕ ਥੋੜੀ ਹੋਇਆ।
ਪਿਛਲੇ 35 ਸਾਲ ਤੁਹਾਡੇ ਹੁਣ ਤੱਕ 3 ਸਾਲ ਚ
।
ਮੇਰੀ ਗੱਲ ਸੁਣੋ।
ਇਹ ਚੌਕ ਉਹੀ ਆ ਜਿਹੜਾ ਹੀਰੋ ਬਣਾਈ ਇਥੋਂ, ਇਹ ਚੌਕ ਉਹੀ ਹੀਰੋ ਬਣਾਉਂਦਾ। ਉਹ ਨਾ ਕਹੋ ਮਾੜਾ ਵੀ ਪਹਿਲਾਂ ਵੀ ਕਰਨਾ।
ਚਲੋ ਇੱਕ ਮੇਰੀ ਗੱਲ ਸੁਣੋ, ਇੱਕ ਮੇਰੀ ਗੱਲ ਸੁਣੋ, ਸੁਣੋ ਇੱਕ ਗੱਲ। ਲੈ ਮਿੱਤਰੋ, ਇੱਕ ਗੱਲ ਦੱਸਦਾ ਮੈਂ, ਤੁਸੀਂ ਸਾਰੇ ਖੜੇ ਹੋ ਇੱਥੇ ਮੰਡੀ ਵਾਲੇ ਹੋ, ਜੇ ਜਿਹੜੇ ਮੈਂ ਕੰਮ ਗਿਣਾ ਤੇ 23 ਕਰੋੜ 91 ਲੱਖ ਨਾਲ ਸੀਵਰ ਦਰੁਸਤ ਹੋ ਗਿਆ, ਤੁਹਾਡਾ ਪਾਈਪ ਲਾਈਨਾਂ ਪੈ ਗਈਆਂ ਆ, ਦੋ ਕਨੈਕਸ਼ਨ ਜੋੜਨ ਵਾਲੇ ਆ, ਇੱਕ ਮੈਸਰਖਾਨੇ ਪੁਲੀ ਥੱਲੇ ਪਾਣੀ ਨਿਕਲਣਾ, ਇੱਕ ਉੱਥੇ ਜਿਹੜੀ ਸੂਆ ਆ ਗਿਆ ਨਰਸਰੀ ਕੋਲੇ, ਉੱਥੋਂ ਕਨੈਕਸ਼ਨ ਜੋੜਨ ਵਾਲਾ, ਤੇ ਇੱਕ ਤੁਹਾਡਾ ਐਸਟੀਪੀ ਪਲਾਂਟ ਤੋਂ ਜਿਹੜਾ, ਇੱਕ ਮਿੰਟ, ਜਿਹੜਾ ਤੁਹਾਡਾ ਚੰਦ ਦਿਨਾਂ 'ਚ ਕੰਮ ਹੋਣ ਵਾਲਾ ਹੈ। ਇਹ ਕੰਮ ਮੈਂ ਜੇ ਨਾ ਕਰਾਇਆ, ਮੈਂ ਮੰਡੀ 'ਚ ਵੋਟਾਂ ਮੰਗਣ ਨਹੀਂ ਆਉਂਦਾ। ਪੂਰਾ ਹੋਇਆ ਜੇ ਚੱਲਦਾ ਦਿਖਾਇਆ। ਇੱਕ ਮਿੰਟ, ਦੂਜਾ ਕੰਮ, ਦੂਜਾ ਕੰਮ, ਦੂਸਰਾ ਕੰਮ, ਦੂਸਰਾ ਕੰਮ, ਗੱਲ ਤਾਂ ਸੁਣ ਲੈ ਯਾਰ, ਗੱਲ ਤਾਂ ਸੁਣ ਬ੍ਰਦਰ, ਗੱਲ ਨਹੀਂ, ਉਹ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ। ਤੁਹਾਡਾ ਇੱਕ ਮਿੰਟ ਗੱਲ ਸੁਣ ਲੈ ਬ੍ਰਦਰ, ਗੱਲ ਕੰਮ ਹੋ ਰਿਹਾ, ਕੰਮ ਹੋ ਰਿਹਾ ਬ੍ਰਦਰ, ਹੋ ਰਿਹਾ, ਕੰਮ ਹੋ ਰਿਹਾ, ਕੰਮ ਹੋ ਰਿਹਾ, ਸਭ ਤੋਂ ਜ਼ਿਆਦਾ ਕੰਮ ਹੋ ਰਿਹਾ। ਸਭ ਤੋਂ ਦੇਖੋ ਮੇਰੇ ਵੀਰ, ਦੂਸਰੀ ਗੱਲ ਤਾਂ ਸੁਣ ਲਓ ਮੇਰੇ ਨਾਲ, ਦੂਜੀ ਗੱਲ ਤਾਂ ਕਰ ਲੈਣ ਦਿਓ। ਅੱਧਾ ਸੀਵਰੇਜ ਚੱਲੀ ਜਾਂਦਾ, ਅੱਧਾ ਬੰਦ ਪਿਆ। ਇੱਕ ਮਿੰਟ, ਸਾਡੇ ਗਲੀ 'ਚ ਪਾਣੀ
ਪਾਣੀ।
ਜਿੰਦਲ ਸਾਹਿਬ, ਜਿੰਦਲ ਸਾਹਿਬ, ਜਿੰਦਲ ਸਾਹਿਬ, ਜਿੰਦਲ ਸਾਹਿਬ, ਇੱਕ ਵਾਰੀ ਚੁੱਪ ਕਰਾ ਯਾਰ।
ਗੱਲ ਤਾਂ ਸੁਣ ਲੈ, ਗੱਲ ਸੁਣ ਲੈ। ਉਹੀ ਤਾਂ ਗੱਲ ਆ, ਪਹਿਲਾਂ ਗੱਲ ਤਾਂ ਸੁਣ ਲਓ।
ਮੈਂ ਤੁਹਾਡੇ ਕੋਲੇ ਅੱਜ ਰਾਤ ਕੱਟ ਲੈਣਾ, ਬਹਿ ਜਾਣਾ, ਮੈਂ ਕੋਈ ਚੱਕਰ ਨਹੀਂ। ਚੱਲ ਚੱਲ।
ਲੋਕ ਅੱਕੇ ਹੋਏ ਆ ਜੀ, ਰੌਲਾ ਇਹ ਹੈ, ਲੋਕ ਅੱਕੇ ਹੋਏ ਆ। ਲੋਕਾਂ ਨੂੰ ਕੋਈ ਸ਼ੌਕ ਨਹੀਂ ਬੋਲਣ ਦਾ। ਉਹ ਵੀ ਗੱਲ ਤਾਂ ਸੁਣੋ।
ਇੱਕ ਮਿੰਟ ਸੁਣ ਲਓ ਬਾਈ, ਓਏ ਸੁਣ ਲਓ, ਚੁੱਪ ਕਰ ਜਾਓ। ਮੈਂ ਇਹ ਕਹਿਣਾ, ਮੇਰੇ ਭਰਾ, ਮੇਰੀ ਗੱਲ ਸੁਣੋ। ਤੁਸੀਂ ਬਹੁਤ ਦੁਖੀ ਹੋ, ਇਹ ਮੈਨੂੰ ਪੂਰਾ ਪਤਾ, ਮੈਨੂੰ ਪੂਰਾ ਦਰਦ ਹੈ। ਇਸ ਮਾਰਕੀਟ ਦੇ ਨਾਲ ਮੈਂ ਦਿਲੋਂ ਜੁੜਿਆ ਹੋਇਆ। ਮੈਨੂੰ ਦੁੱਖ ਹੈ ਕਿ ਤੁਸੀਂ ਪਾਣੀ 'ਚ ਹੈਗੇ ਹੋ, ਪਾਣੀ ਖੜਦਾ ਹੈ, ਮੀਂਹਾਂ ਦਾ ਵੀ ਖੜਦਾ ਹੈ, ਸੀਵਰੇਜ ਦਾ ਵੀ ਕੁਝ ਆਊਟ ਹੁੰਦਾ ਹੈ, ਮੈਂ ਮੰਨਦਾ। ਪਰ ਇਹਦੇ ਵਿੱਚ ਇੱਕ ਪਾਸੇ ਰਾਜ ਕਰਨ ਵਾਲੀਆਂ ਪਾਰਟੀਆਂ ਨੂੰ ਵੱਡਾ ਟਾਈਮ ਤੇ ਇੱਕ ਪਾਸੇ ਮਹਿਜ 3.5, 3 ਸਾਲ, ਸਮਾਂ ਘੱਟ ਹੈ। ਪਰ ਪਹਿਲੇ ਟਰਮ ਦੇ ਵਿੱਚ ਮੈਂ ਸੀਵਰੇਜ ਦੀ ਵਿਧਾਨ ਸਭਾ ਦਾ ਮੁੱਦਾ ਪਹਿਲੇ ਦਿਨ ਮੈਂ ਕਿਸੇ ਜੇ ਮੁੱਦਾ ਚੱਕਿਆ, ਸੀਵਰੇਜ ਦਾ ਚੱਕਿਆ ਵਿਧਾਨ ਸਭਾ ਦੇ ਵਿੱਚ। ਜੇ ਕਿਸੇ ਨੂੰ ਨਹੀਂ ਤਾਂ ਮੈਂ ਹੁਣ ਕੱਢ ਕੇ ਤੁਹਾਨੂੰ ਦਿਖਾ ਕੇ ਜਾਊਂਗਾ ਕਿ ਬੋਲਿਆ ਕਿ ਨਹੀਂ ਬੋਲਿਆ। ਫਿਰ ਜਦੋਂ ਮੈਂ ਉਹ ਪ੍ਰੋਜੈਕਟ ਨੂੰ ਪਾਸ ਕਰਾ ਲਿਆ, ਪ੍ਰੋਜੈਕਟ ਪਾਸ ਕਰਾਉਣ ਤੇ ਮੈਨੂੰ ਸਾਲ ਸਵਾ ਸਾਲ ਲੱਗ ਗਿਆ। ਪਾਸ ਕਰਾਉਣ ਤੋਂ ਬਾਅਦ ਵਿਧਾਨ ਸਭਾ 'ਚ ਮੈਂ ਫੇਰ ਬੋਲਿਆ ਤੁਹਾਡੇ ਹੱਕ 'ਚ, ਮੰਡੀ ਵਾਲਿਆਂ ਦੇ ਹੱਕ 'ਚ ਬੋਲਿਆ ਵੀ ਸਾਡੇ ਲੋਕ ਬਹੁਤ ਦੁਖੀ ਹੈ ਸਰ, ਸਾਡੇ ਆ ਪੈਸੇ ਰਿਲੀਜ਼ ਕਰ ਦਿਓ, ਪੈਸੇ ਪਾ ਦਿਓ। ਤੇ ਮੈਂ ਉਸ ਤੋਂ ਬਾਅਦ ਦੇ ਵਿੱਚ ਬੱਸ ਅੱਡਾ ਰੋਡ ਦਾ ਮੁੱਦਾ ਵੀ ਮੈਂ ਵਿਧਾਨ ਸਭਾ ਦੇ ਵਿੱਚ ਚੱਕਿਆ। ਬੱਸ ਅੱਡਾ ਰੋਡ ਤੇ ਟੱਲਾ ਰੋਡ ਤੇ ਉਧਰੋਂ ਫੈਕਟਰੀ ਰੋਡ, ਇਹਦੇ ਲਈ ਤਕਰੀਬਨ 4 ਕਰੋੜ 62 ਲੱਖ ਰੁਪਈਆ, ਜਿਹੜਾ ਹੁਣੀ ਤੁਹਾਨੂੰ ਲੈਟਰ ਦਿਖਾ ਕੇ ਹਟੇ ਆ, ਉਹਦੇ ਟੈਂਡਰ ਲੱਗ ਗਏ ਆ ਜੀ। ਅਗਲੀ ਗੱਲ, ਇਹ ਤੋਂ ਬਾਅਦ ਚ ਨੈਕਸਟ ਜਿਹੜਾ ਤੁਹਾਡਾ ਹੁਣ ਸੀਵਰੇਜ ਦਾ 23 ਕਰੋੜ 91 ਲੱਖ, ਚੱਲੋ ਮੇਰੇ ਨਾਲ, ਜੇ ਕੰਮ ਨਹੀਂ ਚੱਲ ਰਿਹਾ, ਅੱਜ ਤਿਉਹਾਰ ਦਾ ਦਿਨ ਕਰਕੇ ਹੋ ਸਕਦਾ ਬੰਦ ਹੋਵੇ, ਚਲੋ ਮੈਂ ਦਿਖਾਵਾਂ ਪਾਈਪਾਂ ਪਈਆਂ ਹੋਈਆਂ, ਚਲੋ ਮੈਂ ਦਿਖਾਵਾਂ ਪਾਈਪਾਂ ਬਾਹਰ ਪਈਆਂ ਹੋਈਆਂ ਜਿਹੜੀਆਂ ਪਾਈ ਜਾਂਦੀਆਂ। ਪਰ ਮੈਂ ਦੱਸਦਾ, ਪੀਣ ਵਾਲੇ ਪਾਣੀ ਵਾਸਤੇ 21 ਕਰੋੜ 90 ਲੱਖ ਮਨਜ਼ੂਰ ਹੋ ਗਿਆ, ਉਹਦੇ ਟੈਂਡਰ ਹੁਣ ਲੱਗ ਜਾਣੇ ਆ ਚੰਦ ਦਿਨਾਂ ਦੇ ਵਿੱਚ। ਮੇਰੀ ਅੱਜ ਹੀ ਐਕਸੀਅਨ ਦੇ ਨਾਲ ਲੰਮੀ ਚੌੜੀ ਗੱਲ ਹੋਈ ਆ ਤੇ ਉਹਦੇ ਨਾਲ ਨਹਿਰਾਂ ਤੋਂ ਪਾਣੀ ਲਿਆ ਕੇ ਅਸੀਂ ਉੱਥੇ ਪੂਰਾ ਕਰਾਂਗੇ। 36 ਕਿਲੋਮੀਟਰ, 36 ਕਿਲੋਮੀਟਰ ਨਵੀਆਂ ਪਾਈਪਾਂ ਪੈਣੀਆਂ ਨੇ। ਸਾਰਾ ਪ੍ਰੋਜੈਕਟ ਬਹਿ ਕੇ ਕੱਲਾ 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 ਕੱਲਾ, ਮੈਨੂੰ ਪਤਾ ਹੈ ਤੁਹਾਨੂੰ ਆਸ ਤੇ ਉਮੀਦ ਆਮ ਆਦਮੀ ਪਾਰਟੀ ਤੋਂ ਆ।